ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਘਰੇਲੂ ਤੋਕੜ ਗੱਬਣ ਚੈੱਕ ਪਾਸ ਦੁੱਧ ਦਿੰਦੀ ਬੱਚਾ ਨਾਲ ਫੀਮੇਲ ਕਾਫ ਕੱਟੀ ਆ, ਇਹ ਸੇਲ ਆ। ਰੇਟ ਡਿਟੇਲ ਵੀਰ ਤੋਂ ਪੁੱਛਦੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਨਾਮ ਐਡਰੈਸ ਦੱਸੋ ਜੀ ਆਪਣਾ।
ਪਿੰਡ ਦੀਪਗੜ੍ਹ,
ਜ਼ਿਲ੍ਹਾ ਬਰਨਾਲਾ ਹਨਾ?
ਜ਼ਿਲ੍ਹਾ ਬਰਨਾਲਾ।
ਨਾਮ ਹਰਪਾਲ ਸਿੰਘ ਆਪਣਾ।
ਨਾਮ ਸੁਖਪਾਲ ਸਿੰਘ।
ਜੀ, ਮੋਬਾਈਲ ਨੰਬਰ ਬਾਈ ਜੀ ਆਪਣਾ।
9592725065।
95927 25065।
25065।
ਤੇ ਜਿਹੜੀ ਬਾਈ ਜੀ ਆਪਾਂ ਝੋਟੀ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਹੋਈ ਹੈ ਜੀ ਇਹ?
ਇਹ ਤਾਂ ਤੀਜੇ ਸੂਏ ਸੂਣੀ ਹੈ ਜੀ।
ਅੱਛਾ, ਦੂਜਾ ਸੂ ਕੇ ਤੀਜੇ ਸੂਏ ਲੈ ਕੇ ਗੱਭਣਾ।
ਹਾਂਜੀ ਹਾਂਜੀ।
ਕੈ ਮਹੀਨੇ ਦੀ ਗੱਭਣਾ ਜੀ?
ਇਹ ਛੇਵਾਂ ਮਹੀਨਾ ਲੱਗ ਗਿਆ।
ਠੀਕ ਹੈ, ਪੰਜ ਪੂਰੇ ਹੋ ਗਏ।
ਹਾਂਜੀ ਹਾਂਜੀ।
ਠੀਕ ਹੈ, ਛੇਵੇਂ ਮਹੀਨਾ ਸਟਾਰਟ ਆ।
ਹਾਂਜੀ।
ਤੇ ਦੁੱਧ ਕਿੰਨਾ ਦਿੰਦੀ ਹੈ ਜੀ?
ਦੁੱਧ ਹੁਣ ਹੈਗਾ 3 ਕੁ ਲੀਟਰ ਜੀ, ਇਹਦੇ ਇੱਕ ਟਾਈਮ ਹੀ ਮਿਲਦੀ ਹੈ।
ਅੱਛਾ, ਸਵੇਰੇ ਇੱਕ ਟਾਈਮ ਚੋਨੇ ਆ।
ਹਾਂਜੀ।
ਅੱਛਾ, ਕੱਟੀ ਨਾਲ ਛੱਡਣੀ ਪੈਂਦੀ ਹੈ।
ਹਾਂ, ਕੱਟੀ ਛੱਡ ਕੇ ਮਿਲਦੀ ਹੈ।
ਠੀਕ ਹੈ, ਕੱਟੀ ਆਪਾਂ ਨਾਲ ਹੀ ਦੇਣੀ ਆ ਹੁਣ।
ਹਾਂਜੀ ਹਾਂਜੀ।
ਠੀਕ ਹੈ, ਉਸ ਹਿਸਾਬ ਨਾਲ ਸੌਦਾ ਕਰਾਂਗੇ।
ਹਾਂਜੀ।
ਰੇਟ ਇਹਦਾ ਕੀ ਰਹੂਗਾ?
ਇਹ ਫੋਨ ਤੇ ਦੱਸਾਂਗੇ ਜੀ।
ਬਹੁਤ ਫੋਨ ਤੇ ਬਸ ਜਾਇਜ਼ ਹੀ ਹੋ ਜਾਵਾਂ, ਕੋਈ ਇਹ ਤਾਂ ਨਹੀਂ ਗੱਲ ਹੋਊਗੀ।
ਹਾਂ, ਜਾਇਜ਼। ਨਹੀਂ ਜੀ।
ਤੇ ਟੀਕਾ ਵਗੈਰਾ ਕਿਹੜਾ ਲੱਗਿਆ ਹੋਇਆ ਇਹਦੇ?
ਟੀਕਾ ਤਾਂ ਵੀਰੇ ਸਾਹਣ ਤੋਂ ਕਰਾਈ ਹੈ ਪਿੰਡੋਂ ਆਪਣੇ।
ਠੀਕ ਆ, ਉਹ ਡਾਕਟਰ ਵਾਲੇ ਸਾਹਣ ਤੋਂ।
ਹਾਂ, ਡਾਕਟਰ ਵਾਲੇ।
ਸੋ ਵੀਰੇ ਜਵਰਾਜ ਦਾ ਬੱਚਾ, ਉਸ ਤੋਂ ਗੱਭਣਾ ਤੋਰ ਦੀ ਬਾਹਰ ਨੂੰ ਇਹਨੂੰ। ਸੋ ਵੀਰੇ ਕੱਦ ਕਾਠ ਵਗੈਰਾ ਦੇਖੋ, ਬਾਡੀ ਸਟਰਕਚਰ ਵਗੈਰਾ ਚੰਗਾ। ਤੇ ਬਾਈ ਜੀ ਤਾਜੀ ਨੇ ਦੁੱਧ ਇਹਨੇ ਕਿੰਨਾ ਕੁ ਦਿੱਤਾ ਆਪਾਂ ਨੂੰ?
ਇਹਨੇ ਵੀਰੇ ਦਿੱਤਾ 12 ਕੁ ਲੀਟਰ।
ਠੀਕ ਹੈ, ਘਰੇਲੂ 11 12 ਜਿਹੜਾ ਆਮ ਕਹਿ ਦਿੰਦੇ ਆਪਾਂ।
ਹਾਂ ਹਾਂ ਹਾਂ, ਬਸ ਐਵੇਂ ਕਹਿਣ ਨੂੰ ਗੱਪ ਮਾਰੀ ਜਾਈਏ, ਕੀ ਫਾਇਦਾ।
ਸੋ ਕੱਟੀ ਦੇਖੋ ਯਾਰ, ਕੱਟੀ ਵੀ ਚੰਗੀ ਵਧੀਆ। ਇਹਦਾ ਕੋਈ ਰਿਕਾਰਡ ਵਗੈਰਾ ਪਤਾ ਕੱਟੀ ਦਾ ਕਿ ਨਹੀਂ?
ਨਹੀਂ ਪਤਾ ਜੀ।
ਠੀਕ ਹੈ, ਕਿ ਸੀਮਨ ਦੀ ਕੱਟੀ ਆ ਹਨਾ।
ਹਾਂ।
ਸੋ ਵੀਰੋ ਕੱਟੀ ਥੋੜੀ ਗ੍ਰੇਟਰ ਦੇ ਵਿੱਚ ਆ ਗਈ। 5 ਮਹੀਨੇ ਪੂਰੇ ਹੋ ਗਏ, 6ਵਾਂ ਮਹੀਨਾ ਸਟਾਰਟ ਆ। ਤੋਕੜ ਗੱਬਣ ਚੈੱਕ ਪਾਸ। ਤੇ ਬਾਈ ਜੀ ਆਪਣੀ ਚੈੱਕ ਕਰਵਾਈ ਵੀ ਜਾਵਾਂ?
ਹਾਂ, ਚੈੱਕ ਕਰਵਾਈ ਵੀ ਆਪਣੀ, ਗਾਰੰਟੀ ਆ।
ਠੀਕ ਹੈ। ਸੋ ਵੀਰੋ ਬਾਈ ਦੀ ਚੈੱਕ ਕਰਾਈ ਵੀ ਆ, ਪਰ ਤੋਕੜ ਗੱਬਣਾ ਤਸੱਲੀ ਕਰਨਾ ਤੁਹਾਡਾ ਫਰਜ਼ ਆ, ਮੇਰਾ ਕੰਮ ਆ ਵੀਡੀਓ ਕਵਰ ਕਰਨਾ। ਰੇਟ ਇਹਦਾ ਫੋਨ ਤੇ ਰਹੂਗਾ। ਆਪਣੇ ਮੈਂ ਪਿੰਡੋਂ ਵੀਡੀਓ ਕਵਰ ਕਰਿਆ। ਦੂਜੇ ਸੂਏ ਸੂ ਕੇ ਤੀਜੇ ਸੂਏ ਲਈ ਪੰਜ ਪੂਰੇ ਹੋ ਗਏ, ਛੇਵਾਂ ਸਟਾਰਟ ਆ। ਕੱਟੀ ਤੁਹਾਨੂੰ ਸਮੇਤ ਮਿਲੂਗੀ। ਤੇ ਚੋਣ ਚਵਾ ਥਣ ਚ ਕੋਈ ਭੂਰ ਸਰਲਾ ਤਾਂ ਨਹੀਂ ਜੀ?
ਨਾ ਨਾ, ਜਮੀ ਚੋ ਕੇ ਤਸੱਲੀ ਕਰ ਲੈਣਾ ਜੀ।
ਸੋ ਵੀ ਜੀ ਬਸ ਕੱਲਾ ਨਾ ਕੀ ਬਕਾਊ ਆਪਣਾ।
ਹਾਂ ਹਾਂ ਵੀਰੇ।
ਸੋ ਵੀਡੀਓ ਦੇਖਣੇ ਚੈਨਲ ਨੂੰ।